ਸ਼ਹਿਰ ਵਾਸੀਆਂ ਦਾ ਮੇਲਾ ਹੈ, ਮੈਂ ਸ਼ਹਿਰ ਵਾਸੀ ਹਾਂ, ਲੋਕਲ ਆ, ਇਸ ਲਈ ਮੈਂ ਕਹਿੰਦਾ ਇਹ ਸੋਢਾ ਸਾਹਿਬ ਦਾ ਆਪ ਦਾ ਮੇਲਾ ਹੈ। ਜਿਹੜੇ ਮੁੱਖ ਆਕਰਸ਼ਣ ਦੀ ਗੱਲ ਹੈ ਤਾਂ ਸਭ ਤੋਂ ਜਿਹੜਾ ਮੇਨ ਹੈ, ਅਸੀਂ ਇਸ ਵਾਰ ਜਿਹੜੇ ਸੈਲਫੀ ਪੁਆਇੰਟ ਲਗਾਏ ਹੈ, ਮੇਰਾ ਖਿਆਲ ਕਿਸੇ ਵੀ ਮੇਲੇ 'ਚ ਨਹੀਂ ਲੱਗੇ ਹੋਣੇ।
ਔਰ ਜਿਹੜੀ ਗਰਮੀ ਹੈ, ਗਰਮੀ ਤੋਂ ਵੀ ਸ਼ਹਿਰਾਂ ਤੋਂ ਨਿਜਾਤ ਦਿਲਾਉਣ ਲਈ ਹੀ ਇਹ ਮੇਲੇ ਜਿਹੜੇ ਇੱਕੋ ਛੱਤ ਥੱਲੇ ਸਾਰਾ ਕੁਛ 75% ਤੋਂ ਲੈਸ ਜਿਹੜੀ ਸਾਡੇ ਕੋਲ ਡਿਸਕਾਊਂਟਡ ਜਿਹੜੀ ਸੇਲ ਦੀ।
ਔਰ ਤੁਸੀਂ ਦੇਖੋਗੇ ਹੁਣ ਬਾਹਰ ਜਾ ਕੇ ਪਬਲਿਕ ਇੰਨੀ ਕੁ ਖੁਸ਼ ਹੈ ਸੈਲਫੀ ਪੁਆਇੰਟਾਂ ਦੇ ਫੋਟੋਆਂ ਲੈ ਲੈ ਕੇ ਕਿ ਸਾਨੂੰ ਇਹ ਮਾਣ ਮਹਿਸੂਸ ਹੋ ਵੀ ਵਾਕਈ ਜ਼ਿਆਦਾ ਔਰ ਬੇਸ, ਕਿਉਂਕਿ ਸਾਰਾ ਏਸੀ ਹਾਲ ਹੈ, ਬਹੁਤ ਲੋਕਾਂ ਨੂੰ ਪਸੰਦ ਕੀਤਾ ਜਾ ਰਿਹਾ ਹੈ। ਔਰ ਪਿਛਲੀ ਵਾਰ ਟਿਕਟ 100 ਰੁਪਏ ਸੀ, ਇਸ ਵਾਰ ਅਸੀਂ 30 ਰੁਪਏ ਹੋਰ ਘਟਾ ਤੇ 70 ਰੁਪਏ ਟਿਕਟ ਕਰਤੀ। ਜਿਹੜੀ ਐਂਟਰੀ ਟਿਕਟ ਹੈ, ਸਾਡੇ ਤੋਂ ਪਹਿਲਾਂ ਜਿਹੜੇ ਜਿੰਨੇ ਮੇਲੇ ਲੱਗੇ ਸਭ ਨੇ 40 ਰੁਪਏ ਰੱਖੀ ਸੀ, ਅਸੀਂ 30 ਰੁਪਏ ਰੱਖੀ ਹੈ, ਕਿਉਂਕਿ ਮੈਂ ਚਾਹੁੰਦਾ ਵੀ ਕੋਈ ਵੀ ਸ਼ਖਸ ਕੋਈ 10-20 ਰੁਪਏ ਦੇ ਘਾਟੇ ਵਾਧੇ ਕਰਕੇ ਮੇਰੇ ਮੇਲੇ 'ਚ ਆਉਣ ਤੋਂ ਰਹਿ ਨਾ ਜਾਵੇ।
ਜਿੱਦਾਂ ਕਿ ਬੱਚਿਆਂ ਨੂੰ ਛੁੱਟੀਆਂ ਹੈ ਤੇ ਲੋਕ ਬੱਚੇ ਜ਼ਿਆਦਾਤਰ ਮੋਬਾਈਲ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ, ਬੱਚਿਆਂ ਦੇ ਲਈ ਹੀ ਮੇਲਾ ਲਗਾਇਆ ਜਾ ਰਿਹਾ ਹੈ, ਬੱਚੇ ਵੱਡੇ ਸਭ ਦੇ ਲਈ। ਮੋਬਾਈਲਾਂ ਦੀ ਜਿਹੜੀ ਜ਼ਿੰਦਗੀ ਹੈ, ਅੱਖਾਂ ਕਮਜ਼ੋਰ ਹੋ ਰਹੀਆਂ, ਸਾਰਾ ਦਿਨ ਬੱਚੇ ਧੁੱਪ ਨੇ ਆਏ ਹੈ, ਮੋਬਾਈਲਾਂ 'ਤੇ ਲੱਗੇ ਰਹਿੰਦੇ ਹੈ। ਅਸੀਂ ਇਹ ਮੇਲਾ ਲਾਇਆ ਲਾਈਵ ਮਨੋਰੰਜਨ ਔਰ ਲਾਈਵ ਟੈਕਨੋਲੋਜੀ ਦਾ ਜਿਹੜਾ ਗਿਆਨ ਹੈ, ਨੌਲੇਜ ਵੀ ਲਾਈਵ, ਮੋਬਾਈਲ ਤੋਂ ਕੁਛ ਇੱਕ ਮਹੀਨੇ ਲਈ 6 ਜੁਲਾਈ ਤੱਕ ਬੱਚਿਆਂ ਨੂੰ ਛੁਟਕਾਰਾ ਮਿਲੇ, ਉਹ ਆਪਣੇ ਸ਼ਹਿਰ 'ਚ ਹੀ ਇੱਕ ਛੱਤ ਦੇ ਥੱਲੇ ਖਾਣਾ ਪੀਣਾ, ਮਨੋਰੰਜਨ, ਫਨ ਐਂਡ ਫੂਡਸ, ਸਸਤੀ ਖਰੀਦਦਾਰੀ ਔਰ ਝੂਲਿਆਂ ਦਾ ਆਨੰਦ ਮਾਣ ਸਕਣ। ਇਹ ਮੇਲਾ ਮੈਂ ਪਿਛਲੇ ਸਾਲ ਵੀ ਲਾਇਆ ਸੀ। ਮੇਰੀ ਕੋਸ਼ਿਸ਼ ਹੁੰਦੀ ਹੈ ਹਰ ਜੂਨ 'ਚ ਬਠਿੰਡੇ ਸ਼ਹਿਰ 'ਚ ਆਪਣੇ 'ਚ ਮੇਲਾ ਲਾਇਆ ਜਾਵੇ। ਤੁਸੀਂ ਦੇਖੋ, ਸਾਫ਼ ਸੁਥਰਾ ਵਾਤਾਵਰਨ ਹੈ, ਹਰ ਤਰ੍ਹਾਂ ਦੇ ਲੇਡੀਜ਼ ਬਾਊਂਸਰਸ ਜਿਹੜਾ ਹੈ ਜੈਂਟਸ ਵਾਸਤੇ ਸਿਕਿਉਰਿਟੀ ਦਾ, ਜਿਹੜੀਆਂ ਵੱਖ-ਵੱਖ ਸਟਾਲਾਂ ਦੀ ਜਿਹੜੀਆਂ ਵੱਖ-ਵੱਖ ਸਟੇਟਾਂ ਤੋਂ ਆਈਆਂ ਹੋਈਆਂ, ਜਿਸ ਤਰ੍ਹਾਂ ਸਹਾਰਨਪੁਰੀ ਦਾ ਜਿਹੜਾ ਸਹਾਰਨਪੁਰ ਫਰਨੀਚਰ ਹੈ, ਖੁਰਜਾ ਦੀ ਕਰੋਕਰੀ ਹੈ, ਲੇਡੀਜ਼ ਦੇ ਪਰਸ, ਜਿਹੜੇ ਲੇਡੀਜ਼ ਦੀ ਜਵੈਲਰੀ, ਬੱਚਿਆਂ ਦੇ ਖੇਡ ਖਿਡੌਣੇ, ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ ਜੁੱਤੀਆਂ ਵਗੈਰਾ, ਯੂਨੀਕ ਕਿਚਨਸ, ਹਰ ਤਰ੍ਹਾਂ ਦੀ ਇਲੈਕਟ੍ਰੀਕਲਸ ਵੈਰਾਈਟੀ। ਔਰ ਤੁਸੀਂ ਇਹ ਦੇਖੋ ਵੀ ਅਸੀਂ ਇੱਕ ਇੱਥੇ ਸਪੈਸ਼ਲੀ ਦੁਕਾਨ ਬਣਾਈ ਹੈ, ਜਿਹੜੇ ਸ਼ੂਗਰ ਵਾਸਤੇ ਇੱਕ ਸਿਰਪ ਲੈ ਕੇ ਆਏ, ਸਿਰਪ ਸ਼ੀਸ਼ੀ ਜਿਹੜੀ ਹੈ, ਔਰ ਉਹਨਾਂ ਦੀ ਗਰੰਟੀ ਹੈ। ਮੈਂ ਖੁਦ ਵੀ ਲਿੱਤਾ ਔਰ ਮੈਨੂੰ ਠੀਕ ਲੱਗਿਆ, ਵਧੀਆ ਲੱਗਿਆ ਵੀ ਉਹਦੇ ਨਾਲ ਸ਼ੂਗਰ ਬਹੁਤ ਕੰਟਰੋਲ ਹੁੰਦਾ ਹੈ। ਸਾਡੀ ਕੋਸ਼ਿਸ਼ ਆਦੀਵਾਸੀ ਜੜੀ ਬੂਟੀਆਂ ਵਾਲੇ ਜਿਹੜੇ ਵਾਲਾਂ ਨੂੰ ਜਿਹੜਾ ਕੇਅਰ ਕਰਦੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਹਰ ਤਰ੍ਹਾਂ ਦੀ ਚੀਜ਼, ਹਰ ਤਰ੍ਹਾਂ ਦਾ ਬੈਕਅਪ ਹੈ ਨਾ, ਅਤੇ ਖਾਣ ਪੀਣ ਦੀਆਂ ਵਧੀਆ ਤੋਂ ਵਧੀਆ ਸਟਾਲਾਂ, ਬੱਚਿਆਂ ਲਈ ਚਟਪਟੇ ਵਿਅੰਜਨ, ਸਭ ਕੁਛ ਇੱਕੋ ਛੱਤ ਥੱਲੇ ਹੈ। ਖਾਣਾ ਪੀਣਾ, ਮਨੋਰੰਜਨ, ਝੂਲੇ ਔਰ ਫਨ ਐਂਡ ਫੂਡ। ਆਓ ਔਰ ਆਪਣੇ ਮੇਲੇ 'ਚ ਆ ਕੇ ਭਰਪੂਰ ਆਨੰਦ ਲਓ। Thank you.
ਮੇਲਾ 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 ਵੇਖਦੀ ਏ ਮੁਟਿਆਰੇ, ਮੇਲਾ ਤੈਨੂੰ ਦੇਖਦਾ। ਸੋ ਰੰਗਲਾ ਪੰਜਾਬ ਰੰਗਲਾ ਬਠਿੰਡੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਕਿ ਰੋਜ਼ ਗਾਰਡਨ ਦੇ ਨਜ਼ਦੀਕ ਇਹ ਮੇਲਾ ਮਨੋਰੰਜਨ ਮੇਲਾ ਹੈ, ਜਿੱਥੇ ਕਿ ਪ੍ਰਬੰਧਕਾਂ ਨੇ ਰਣਧੀਰ ਬਾਂਸਲ ਜੀ ਨੇ ਸਾਨੂੰ ਪੂਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਥੋਂ ਬਾਹਰੋਂ ਕਾਰੀਗਰ ਜਿਹੜੇ ਹੈਗੇ ਆ, ਉਹ ਇੱਥੇ ਆ ਕੇ ਆਪਣੀਆਂ ਸਟਾਲਾਂ ਲਾਉਂਦੇ ਨੇ ਅਤੇ ਬਠਿੰਡੇ ਦੇ ਲੋਕ ਬਾਹਰਲੀਆਂ ਚੀਜ਼ਾਂ ਇੱਥੇ ਖਰੀਦਦਾਰੀ ਕਰ ਸਕਦੇ ਨੇ। ਜਿਹੜਾ ਇੱਥੇ ਏਸੀ ਦਾ ਫਿਸ਼ ਹੈਗਾ, ਏਸੀ ਪੂਰਾ ਬਣਾਇਆ ਹੈ ਗਰਮੀ ਦੇ ਮੌਸਮ ਨੂੰ ਦੇਖ ਕੇ। ਅਤੇ ਵੱਡੀ ਗੱਲ, ਸੈਲਫੀ ਪੁਆਇੰਟ ਵੀ ਬਣਾਏ ਗਏ ਨੇ, ਸੈਲਫੀ ਪੁਆਇੰਟ ਬਣਾਏ ਗਏ ਨੇ। ਬੱਚੇ, ਬਜ਼ੁਰਗ, ਨੌਜਵਾਨ, ਪਰਿਵਾਰਾਂ ਦੇ ਪਰਿਵਾਰ ਆ। ਦੇਖੋ ਕਿੰਨਾ ਵਧੀਆ ਤਾਰਾ ਬਣਿਆ। ਤਾਂ ਇਹਦਾ ਹਰ ਬੰਦਾ ਆ ਕੇ ਇੱਥੇ ਮੇਲੇ 'ਚ ਆਨੰਦ ਮਾਣਦਾ ਹੈ। ਮੋਬਾਈਲ ਦੀ ਦੁਨੀਆ ਤੋਂ ਪਰਾਂ ਹੋ ਕੇ ਕੁਛ ਪਲ ਮੇਲੇ ਜਾ ਕੇ ਬੰਦਾ ਰਾਹਤ ਮਹਿਸੂਸ ਕਰਦਾ ਹੈ। ਖਾਣ ਪੀਣ ਦੇ ਸਟਾਲਾਂ ਲੱਗੀਆਂ ਨੇ, ਕਾਰ ਪਾਰਕਿੰਗ ਦਾ ਪ੍ਰਬੰਧ ਹੈ ਅਤੇ ਅਨੇਕ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਮੇਲੇ ਵਿੱਚ ਰੱਖੀਆਂ ਗਈਆਂ ਨੇ। ਅਤੇ ਬਾਂਸਲ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ ਕਿ ਪਹਿਲੇ ਮੇਲੇ ਦੀ ਜਿਹੜੀ ਟਿਕਟ ਸੀਗੀ ਫਿਸ਼ ਵਾਲੀ ਜ਼ਿਆਦਾ ਸੀ, ਪਰ ਉਹ ਸਾਰੀ ਹੁਣ ਘੱਟ ਰੱਖੀ ਗਈ ਹੈ ਸਾਰੇ ਹਾਲਾਤਾਂ ਨੂੰ ਦੇਖ ਕੇ ਹੋਏ। ਸੋ ਆਹ ਦੇਖੋ, ਨਿੱਕੀ ਜਿਹੀ ਗੁੜੀਆ ਸੈਲਫੀ ਪੁਆਇੰਟ 'ਤੇ ਆਪਦੀ ਫੋਟੋ ਖਿੱਚ ਰਹੀ ਹੈ। ਸੋ ਭਾਵੇਂ ਲੱਖ ਗਰਮੀ ਹੈ, ਪਰ ਮੇਲੇ 'ਚ ਆ ਕੇ ਬੰਦੇ ਦੇ ਚਿਹਰੇ 'ਤੇ ਇੱਕ ਰੌਣਕ ਹੈ, ਜੋ ਕਿ ਉਹ ਗਰਮੀ ਨੂੰ ਵੀ ਮਾਰ ਦੇਤੀ ਇਸ ਮੇਲੇ ਨੇ, ਗਰਮੀ ਨੂੰ ਵੀ ਮਾਰ ਦੇਤੀ ਇਸ ਮੇਲੇ ਨੇ। ਸੋ ਪ੍ਰਬੰਧਕਾਂ ਨੇ ਬੇਨਤੀ ਕੀਤੀ ਹੈ ਕਿ ਇੱਕ ਵਾਰ ਬਠਿੰਡਾ ਸ਼ਹਿਰ ਦੇ ਲੋਕ ਇੱਕ ਵਾਰ ਮੇਲੇ 'ਚ ਜ਼ਰੂਰ ਆਉਣ। ਜੇਕਰ ਕੋਈ ਕਮੀ ਪੇਸ਼ੀ ਮੇਲੇ 'ਚ ਰਹਿੰਦੀ ਹੈ ਤਾਂ ਉਹਨਾਂ ਨੂੰ ਦੱਸਿਆ ਜਾਵੇ। ਬਠਿੰਡਾ ਦੇ ਰੋਜ਼ ਗਾਰਡਨ ਕੋਲ ਲੱਗਿਆ ਮੇਲਾ, ਬਹੁਤ ਹੀ ਸੁੰਦਰ ਢੰਗ ਨਾਲ ਮੇਲਾ ਚੱਲ ਰਿਹਾ ਹੈ, ਜਿੱਥੇ ਕਿ ਹਰ ਤਰ੍ਹਾਂ ਦੀਆਂ ਸਹੂਲਤਾਂ ਲੋਕਾਂ ਲਈ ਹੈ, ਮੇਲਾ ਦੇਖਣ ਵਾਲਿਆਂ ਵਾਸਤੇ ਵੀ ਹੈ। ਦੇਖੋ, ਰੰਗ ਬਿਰੰਗੇ ਝੂਲੇ, ਲੋਕ ਖਰੀਦਦਾਰੀ ਕਰ ਰਹੇ ਨੇ। ਭਾਵੇਂ ਗਰਮੀ ਇੰਨੀ ਹੈ ਕਿ ਗਰਮੀ 'ਚੋਂ ਕੋਈ ਘਰੋਂ ਬਾਹਰ ਨਿਕਲ ਕੇ ਰਾਜ਼ੀ ਨਹੀਂ, ਪਰ ਫਿਰ ਵੀ ਮੇਲਾ ਦੇਖਣ ਦੇ ਚਾਹਵਾਨ ਲੋਕ ਇਸ ਗਰਮੀ ਦੇ ਮੌਸਮ ਵਿੱਚ ਵੀ ਆਪਣੇ ਪਰਿਵਾਰਾਂ ਸਮੇਤ ਇਸ ਮੇਲੇ ਵਿੱਚ ਆ ਰਹੇ ਨੇ। ਬਾਂਸਲ ਸਾਹਿਬ, ਸਾਡਾ ਰੰਗਲਾ ਪੰਜਾਬ ਅਤੇ ਰੰਗਲੇ ਪੰਜਾਬ ਵਿੱਚ ਸਾਡਾ ਬਠਿੰਡਾ ਵੀ ਇੱਕ ਰੰਗਲਾ ਆਉਂਦਾ ਹੈ, ਜਿੱਥੇ ਕਿ ਹਰ ਮਹੀਨੇ 2 ਮਹੀਨੇ ਬਾਅਦ ਕਾਫੀ ਬਠਿੰਡੇ ਸ਼ਹਿਰ ਵਿੱਚ ਮੇਲੇ ਲੱਗਦੇ ਨੇ, ਜਿਨ੍ਹਾਂ ਦਾ ਕਿ ਲੋਕ ਬੜੇ ਚਾਵਾਂ ਨਾਲ ਆਨੰਦ ਮਾਣਦੇ ਨੇ। ਅਤੇ ਹੁਣ ਬਠਿੰਡਾ ਦੀ ਧਰਤੀ 'ਤੇ ਮੇਲਾ ਲੱਗਿਆ ਰੋਜ਼ ਗਾਰਡਨ ਦੇ ਕੋਲ, ਜਿੱਥੇ ਕਿ ਸਾਰੇ ਹੀ ਬਠਿੰਡਾ ਸ਼ਹਿਰ ਨਿਵਾਸੀ ਤੇ ਦੂਰ ਦੂਰ ਤੋਂ ਲੋਕ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਮੇਲੇ ਦੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਵੀ ਤੁਸੀਂ ਘਰ ਬੈਠੇ ਇਸ ਮੇਲੇ ਦਾ ਆਨੰਦ ਲੈ ਸਕੋ। ਵਧੀਆ ਪਾਰਕਿੰਗ, ਵਧੀਆ ਲਾਈਟਾਂ, ਵਧੀਆ ਝੂਲੇ, ਤਾਂ ਮੇਲੇ ਦਾ ਤੁਹਾਨੂੰ ਆਨੰਦ ਮਾਣ ਸਕਦੇ ਹੋ।